ਕੱਲ ਇੱਕ ਗੁਪਤ ਮੀਟਿੰਗ ਹੋ ਗਈ, ਜਿਸ ਦੇ ਵਿੱਚ ਪੈਸਾ ਇਕੱਠਾ ਕਰਨ ਦੀ ਗੱਲ ਕੀਤੀ ਗਈ, ਮਤਲਬ ਕਿ ਫੰਡ ਰੇਜ਼ਿੰਗ Rangla Punjab ਸੁਸਾਇਟੀ ਅਧੀਨ। ਆਖਰਕਾਰ ਸੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਨਾ ਇਕੱਠਾ ਕਰਕੇ ਜਿਹੜੀ Rangla Punjab ਸੁਸਾਇਟੀ ਹੈ ਉੱਥੇ ਫੰਡ ਕਿਉਂ ਇਕੱਠਾ ਕਰਨਾ ਹੈ, ਕਿਹੜੇ-ਕਿਹੜੇ ਲੋਕ ਉਸ ਮੀਟਿੰਗ ਦੇ ਵਿੱਚ ਜੁੜੇ ਆ ਤੇ ਕੀ ਕੁਝ ਗੱਲਾਂ ਹੋਈਆਂ, ਇੱਕ ਇੱਕ ਚੀਜ਼ ਦਾ ਖੁਲਾਸਾ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ। ਅਖੀਰ ਤੱਕ ਵੀਡੀਓ ਦੇ ਨਾਲ ਜੁੜੇ ਰਹੋ, ਆਖਰਕਾਰ ਤੁਹਾਨੂੰ ਕਹਾਣੀ ਸਮਝ ਆ ਜੂਗੀ ਕਿ ਕਿਉਂ Rangla Punjab ਸੁਸਾਇਟੀ ਦੇ ਵਿੱਚ ਫੰਡ ਇਕੱਠਾ ਕਰ ਰਿਹਾ, ਕਿਉਂ ਹੜ੍ਹ ਪੀੜਤਾਂ ਦੇ ਨਾਮ ਤੇ ਫੰਡ ਸੀਐਮ ਰਿਲੀਫ ਫੰਡ ਦੇ ਵਿੱਚ ਨਹੀਂ ਇਕੱਠਾ ਕੀਤਾ ਜਾਣਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਤਸਵੀਰਾਂ ਤੁਸੀਂ ਕੱਲ ਦੇਖ ਲਈਆਂ ਹੋਣੀਆਂ। ਤਸਵੀਰਾਂ ਦੇ ਵਿੱਚ ਮੁੱਖ ਮੰਤਰੀ ਨਜ਼ਰ ਆਏ, ਅਰਵਿੰਦ ਕੇਜਰੀਵਾਲ ਨਜ਼ਰ ਆਏ ਤੇ ਵਿਕਰਮਜੀਤ ਸਾਹਨੀ ਨਜ਼ਰ ਆਏ। ਵਿਕਰਮਜੀਤ ਸਾਹਨੀ ਬੜੇ ਅਹਿਮ ਹੋ ਜਾਂਦੇ ਇੱਥੇ। ਜਿਹੜੀ ਮੀਟਿੰਗ ਹੋਈ ਹੈ, ਲਗਭਗ ਡੇਢ ਸੌ ਵਿਅਕਤੀ ਇਸ ਮੀਟਿੰਗ ਦੇ ਵਿੱਚ ਜੁੜੇ, ਜਿਹੜੇ ਕਿ ਸੰਗਠਨ ਦੇ ਵਿਅਕਤੀ ਵੀ ਸੀ, ਕੁਝ ਮੰਤਰੀ ਵੀ ਸੀ, ਕੁਝ ਵਿਧਾਇਕ ਵੀ ਸੀ ਤੇ ਮੈਂਬਰ ਪਾਰਲੀਮੈਂਟ ਸਾਹਨੀ ਵੀ ਮੋਟੀ ਜੀ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਤੇ ਮਨੀਸ਼ ਸਿਸੋਦੀਆ ਉਧਰ ਛੋਟੀ ਜੀ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਹੈ। ਆਖਰਕਾਰ ਵਿਕਰਮਜੀਤ ਸਾਹਨੀ ਦੀ ਐਡੀ ਵੱਡੀ ਤਸਵੀਰ ਨੂੰ ਜਾਰੀ ਕਰਨ ਦਾ ਮਕਸਦ ਉਹ ਵੀ ਸਮਝਾਂਗੇ। ਆਖਰਕਾਰ ਕੀ ਕੀ ਗੱਲਾਂ ਹੋਈਆਂ ਮੀਟਿੰਗ ਦੇ ਵਿੱਚ, ਕਿੰਨੇ ਕਿੰਨਾ ਪੈਸਾ ਦੇਣ ਦਾ ਐਲਾਨ ਕੀਤਾ, ਉਹ ਵੀ ਸਮਝਾਂਗੇ। ਪਰ ਉਸ ਤੋਂ ਪਹਿਲਾਂ ਸਮਝ ਲੈਂਦੇ ਹਾਂ ਕਿ ਵਿਕਰਮਜੀਤ ਸਾਹਨੀ ਇਸ ਤਸਵੀਰ ਦੇ ਵਿੱਚ ਕਿਉਂ ਨੇ। ਵਿਕਰਮਜੀਤ ਸਾਹਨੀ ਇਸ ਤਸਵੀਰ ਦੇ ਵਿੱਚ ਇੱਕ ਵਰਲਡ ਬ੍ਰਦਰਹੁੱਡ ਇਹਨਾਂ ਦੀ ਆਰਗੇਨਾਈਜੇਸ਼ਨ ਹੈ ਤੇ ਇੱਕ ਕਰੋੜ ਰੁਪਏ ਦਾ ਵੀ ਇਹਨਾਂ ਨੇ ਐਲਾਨ ਕੀਤਾ। ਇਹਨਾਂ ਨੂੰ ਵੀ ਕਿਹਾ ਗਿਆ ਕਿ ਵੱਡੇ ਪੱਧਰ ਉੱਪਰ ਫੰਡ ਰੇਜ਼ ਕਰੋ ਤੇ ਜਿਹੜਾ Rangla Punjab ਸੁਸਾਇਟੀ ਹੈ ਉੱਥੇ ਲੈ ਕੇ ਆਓ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਤਸਵੀਰਾਂ ਵੱਖ-ਵੱਖ ਦਾਨੀ ਸੱਜਣਾ ਦੇ ਨਾਲ ਤੁਹਾਨੂੰ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਦਿਖਣਗੀਆਂ। ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤੇ ਸਰਕਾਰੀ ਕੰਮ ਮੁੱਖ ਮੰਤਰੀ ਨਾ ਕਰਦੇ ਦਿਖਾਈ ਦੇਣ, ਪਰ ਹਾਂ, ਆ Rangla Punjab ਸੁਸਾਇਟੀ ਅਧੀਨ ਮੋਟਾ ਫੰਡ ਦੇਣ ਵਾਲੇ ਵਿਅਕਤੀਆਂ ਦੇ ਨਾਲ ਤਸਵੀਰਾਂ ਖਿਚਵਾਉਂਦੇ ਜ਼ਰੂਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਸਰਕਾਰ ਨਜ਼ਰ ਆਊਗੀ। ਤੇ ਇੱਕ ਜਿਹੜਾ ਨਾਮ ਆਉਂਦਾ ਜਿਹੜਾ ਤਸਵੀਰ ਦੇ ਵਿੱਚ ਇਸ ਮੀਟਿੰਗ ਦੀਆਂ ਤਸਵੀਰਾਂ ਹੈਗੀਆਂ, ਇਹ ਤਾਂ ਜਿਹੜੀ ਤਸਵੀਰਾਂ ਦੇ ਵਿੱਚ ਆ ਗਏ ਇਹਨਾਂ ਬਾਰੇ ਤਾਂ ਤੁਹਾਨੂੰ ਦੱਸਾਂਗੇ, ਜਿਹੜੇ ਤਸਵੀਰਾਂ ਦੇ ਵਿੱਚ ਨਹੀਂ ਆਏ ਉਹਨਾਂ ਬਾਰੇ ਵੀ ਦੱਸਾਂਗੇ। ਤੇ ਜਿਹੜੀਆਂ ਤਸਵੀਰਾਂ ਕਹਿੰਦੇ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਪਰ ਗੱਲਾਂ ਕੀ ਕੀ ਹੋਈਆਂ ਉਹ ਅਸੀਂ ਤੁਹਾਨੂੰ ਦੱਸਾਂਗੇ। ਇਹ ਜੋਬਨ ਰੰਧਾਵਾ ਨਜ਼ਰ ਆ ਰਹੇ ਨੇ, ਇਹ ਗੁਰਦਾਸਪੁਰ ਇਲਾਕੇ ਦੇ ਇੰਚਾਰਜ ਲਾਏ ਗਏ ਨੇ। ਇਹ ਬੀਤੇ ਦਿਨ ਚਰਚਾ ਦੇ ਵਿੱਚ ਆਏ ਸੀਗੇ ਜਦੋਂ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਉੱਪਰ ਇਹ ਝੂਟੇ ਲੈਂਦੇ ਨਜ਼ਰ ਆਏ। ਜਦੋਂ ਦੇਖਿਆ ਕਿ ਹੜ੍ਹ ਪੀੜਤਾਂ ਨੂੰ ਰਿਲੀਫ ਫੰਡ ਦੀਆਂ ਰਾਹਤ ਪੈਕੇਜ ਦੀਆਂ ਉੱਪਰੋਂ ਜਿਹੜੇ ਪੈਕੇਜ ਸਿੱਟੇ ਜਾ ਰਹੇ ਸੀ, ਆਪਾਂ ਕੀ ਕੀ ਲਿਫਾਫੇ ਸਿੱਟੇ ਜਾ ਰਹੇ ਸੀ, ਉਸ ਤੋਂ ਬਾਅਦ ਲੋਕਾਂ ਨੇ ਵੀਡੀਓ ਵੀ ਵਾਇਰਲ ਕੀਤੀ ਹੈ ਕਿ ਸਾਡੇ ਤਾਂ ਨੁਕਸਾਨ ਹੋ ਗਏ, ਤੇ ਜੋਬਨ ਰੰਧਾਵਾ ਨੇ ਵੀ ਝੂਟੇ ਲਿੱਤੇ ਉਸ ਹੈਲੀਕਾਪਟਰ ਦੇ ਵਿੱਚ। ਮਨੀਸ਼ ਸਿਸੋਦੀਆ ਹੋਣਾ ਦੇ ਖਾਸਮ ਖਾਸ ਸਮਝੇ ਜਾਂਦੇ ਹੈਗੇ ਆ ਤੇ ਇਹਨਾਂ ਦੀ ਡਿਊਟੀ ਲੱਗੀ ਹੈ ਕਿ ਉਧਰ ਜਿਹੜੇ ਲੋਕ ਹੈ, ਵਪਾਰੀ ਹੈ ਜਾਂ ਹੋਰ ਵਰਕਰ ਹੈ, ਉਹਨਾਂ ਦੀ ਡਿਊਟੀਆਂ ਲਾ ਕੇ ਉੱਥੋਂ ਪੈਸਾ ਇਕੱਠਾ ਕਰੋ, Rangla Punjab ਸੁਸਾਇਟੀ ਦੇ ਵਿੱਚ ਪੈਸਾ ਲੈ ਕੇ ਆਓ। ਇੱਕ ਅਗਲੀ ਤਸਵੀਰ ਦੇ ਵਿੱਚ ਹਰਜੀ ਮਾਨ ਫਗਵਾੜਾ ਹਲਕੇ ਦੇ ਹੈਗੇ ਆ, ਇੰਚਾਰਜ ਨੇ, ਯੋਗਿੰਦਰ ਮਾਨ ਦੇ ਪੁੱਤਰ ਨੇ, ਐਨ ਆਰ ਆਈ ਬੈਲਟ ਹੈਗੀ ਹੈ ਫਗਵਾੜਾ, ਤੇ ਉੱਥੇ ਐਨ ਆਰ ਆਈਆਂ ਤੋਂ ਪੈਸਾ ਇਕੱਠਣ ਦੀ ਇਕੱਠਾ ਕਰਨ ਦੀ ਵੀ ਡਿਊਟੀ ਲੱਗੀ ਹੈ। ਤੇ ਇਹ ਤਾਂ ਜਾਣੇ ਹੀ ਇਸੇ ਕਰਕੇ ਜਾਂਦੇ ਆ ਕਿ ਚਰਚਾ ਦੇ ਵਿੱਚ ਵੀ ਇਸੇ ਕਰਕੇ ਆਉਂਦੇ ਆ ਕਿ ਇਹ ਕਾਫੀ ਪੈਸਾ ਇਕੱਠਾ ਕਰ ਲੈਂਦੇ ਆ। ਇਸੇ ਕਰਕੇ ਹੁਣ Rangla Punjab ਸੁਸਾਇਟੀ ਦੇ ਵਿੱਚ ਕਹਿੰਦੇ ਹੜ੍ਹਾਂ ਪੀੜਤਾਂ ਦੀ ਮਦਦ ਕਰਨੀ ਹੈ ਤਾਂ Rangla Punjab ਸੁਸਾਇਟੀ ਦੇ ਵਿੱਚ ਫੰਡ ਦਿਓ। ਸੀਐਮ ਰਿਲੀਫ ਫੰਡ ਦੇ ਵਿੱਚ ਜ਼ਿਆਦਾ ਅਪੀਲ ਨਹੀਂ ਹੋ ਰਹੀ, Rangla Punjab ਸੁਸਾਇਟੀ ਦੇ ਵਿੱਚ ਹੋ ਰਹੀ ਹੈ। ਤੇ ਇੱਕ ਨਜ਼ਰ ਆ ਰਿਹਾ ਚਿਹਰਾ ਜੈਸਮੀਨ ਸ਼ਾਹ ਦਾ। ਇਹ ਜੈਸਮੀਨ ਸ਼ਾਹ ਉਹੀ ਵਿਅਕਤੀ ਨੇ ਜਿਨ੍ਹਾਂ ਨੇ ਕਿਤਾਬ ਲਿਖੀ ਸੀਗੀ ਕੇਜਰੀਵਾਲ ਮਾਡਲ ਦੇ ਨਾਂ ਤੋਂ। ਉਸ ਤੋਂ ਬਾਅਦ ਉਸ ਪ੍ਰੋਗਰਾਮ ਦੇ ਵਿੱਚ ਕੇਜਰੀਵਾਲ ਵੀ ਪਹੁੰਚੇ, ਭਗਵੰਤ ਮਾਨ ਵੀ ਪਹੁੰਚੇ, ਸਾਰੇ ਪਹੁੰਚੇ। ਪੰਜਾਬੀ ਦੇ ਵਿੱਚ ਜਿਹੜੀ ਕਿਤਾਬ ਰਿਲੀਜ਼ ਕੀਤੀ ਗਈ ਸੀ ਕੇਜਰੀਵਾਲ ਮਾਡਲ, ਦਿੱਲੀ ਦੇ ਵਿੱਚ ਕੇਜਰੀਵਾਲ ਦੇ ਖਾਸਮ ਖਾਸ, ਤੇ ਇਹਨਾਂ ਦੀ ਡਿਊਟੀ ਲੱਗੀ ਹੈ ਕੋਆਰਡੀਨੇਟ ਕਰਨ ਦੀ। ਮਤਲਬ ਕਿ ਜਿਹੜੇ ਲੋਕ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਆ ਜਾਂ ਕੇਜਰੀਵਾਲ ਨੂੰ ਮਿਲਣਾ ਚਾਹੁੰਦੇ ਆ ਪਰ ਮੋਟਾ ਫੰਡ ਦੇਣ, ਉਹ ਲੋਕ ਜੈਸ ਜੈਸਮੀਨ ਸ਼ਾਹ ਦੇ ਥਰੂ ਕੋਆਰਡੀਨੇਟ ਹੋਣਗੇ ਤੇ ਕੇਜਰੀਵਾਲ ਨੂੰ ਵੀ ਮਿਲ ਸਕਣਗੇ, ਫਿਰ ਜੇਕਰ ਹੋਇਆ ਤਾਂ ਭਗਵੰਤ ਮਾਨ ਨੂੰ ਵੀ ਮਿਲ ਸਕਣਗੇ। ਇੱਕ ਚਿਹਰਾ ਆ ਰਿਹਾ ਐਮਐਲਏ ਲਖਬੀਰ ਰਾਏ ਦਾ ਨਜ਼ਰ। ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਰੇ ਵਪਾਰੀਆਂ ਤੋਂ ਫੰਡ ਇਕੱਠਾ ਕਰਨ ਦੀ ਇਹਨਾਂ ਦੀ ਜ਼ਿੰਮੇਵਾਰੀ ਲੱਗੀ ਹੈ। ਜਸਕਰਨ ਸਿੰਘ ਦਾ ਜਿਹੜਾ ਚਿਹਰਾ ਨਜ਼ਰ ਆ ਰਿਹਾ, ਇਹ ਸਾਰੇ ਅੰਮ੍ਰਿਤਸਰ ਦੇ ਵਪਾਰੀਆਂ ਤੋਂ ਪੈਸਾ ਇਕੱਠਾ ਕਰਨਗੇ। ਤੇ ਇੱਕ ਡਾਕਟਰ ਸੁਖਵਿੰਦਰ ਸੁੱਖੀ ਵੀ ਨਜ਼ਰ ਆ ਰਹੇ ਹੈ। ਹਾਲਾਂਕਿ ਐਮਐਲਏ ਤਾਂ ਇਹ ਅਕਾਲੀ ਦਲ ਤੋਂ ਜਿੱਤੇ ਸੀਗੇ, ਪਰ ਆਮ ਆਦਮੀ ਪਾਰਟੀ ਦੇ ਵਿੱਚ ਗੁਲਾਟੀ ਮਾਰ ਕੇ ਆ ਗਏ ਸੀ। ਬੰਗਾ ਤੋਂ ਆਉਂਦੇ ਨੇ ਤੇ ਉੱਥੇ ਡਿਊਟੀ ਲੱਗੀ ਹੈ ਕਿ ਤੁਸੀਂ ਪੈਸੇ ਇਕੱਠੇ ਕਰੋ, ਪਰ ਸਪੀਕਰ ਸਾਹਿਬ ਇਹਨਾਂ ਤੇ ਬੜੇ ਮਿਹਰਬਾਨ ਨੇ। ਹਾਲਾਂਕਿ ਇਹਨਾਂ ਦੇ ਖਿਲਾਫ ਪਟੀਸ਼ਨਾਂ ਵੀ ਚੱਲ ਰਹੀਆਂ ਹੈਗੀਆਂ ਕਿ ਇਹਨਾਂ ਦੀ ਤਾਂ ਵਿਧਾਇਕੀ ਰੱਦ ਹੋ ਜਾਣੀ ਚਾਹੀਦੀ ਹੈ। ਇਹਨਾਂ ਨੇ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਗੁਲਾਟੀ ਮਾਰ ਲਈ, ਪਰ ਐਮਐਲਏ ਹਜੇ ਵੀ ਬਰਕਰਾਰ ਹੈ।
ਐਮਐਲਏ ਦੇ ਤੌਰ ਤੇ ਜਾਂ ਆਪਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੇ ਮੈਂਬਰ ਦੇ ਤੌਰ ਤੇ ਵੀ ਇਹ ਕੱਲ ਮੀਟਿੰਗ ਦੇ ਵਿੱਚ ਜੁੜ ਗਏ ਸੀ। ਬੰਗਾ ਹਲਕੇ ਤੋਂ ਇਹ ਹੁਣ ਪੈਸਾ ਇਕੱਠਾ ਕਰਨਗੇ Rangla Punjab ਸੁਸਾਇਟੀ ਵਾਸਤੇ। ਇੱਕ ਚਿਹਰਾ ਆ ਰਿਹਾ ਨਿਤਿਨ ਕੋਹਲੀ ਦਾ ਨਜ਼ਰ ਤੁਹਾਨੂੰ। ਇਹ ਨਿਤਿਨ ਕੋਹਲੀ ਸਾਹਿਬ ਸੈਂਟਰਲ ਹਲਕੇ ਤੋਂ, ਜਲੰਧਰ ਸੈਂਟਰਲ ਤੋਂ ਇੰਚਾਰਜ ਥਾਪੇ ਗਏ ਨੇ। ਇਹਨਾਂ ਦੇ ਜਿਹੜੇ ਵਿਧਾਇਕ ਰਮਨ ਅਰੋੜਾ ਸੀ, ਉਹ ਗ੍ਰਿਫਤਾਰ ਹੋ ਗਏ ਸੀ, ਆਪ ਹੀ ਗ੍ਰਿਫਤਾਰ ਕਰਵਾ ਦਿੱਤਾ ਸੀਗਾ ਕਰਪਸ਼ਨ ਦੇ ਇਲਜ਼ਾਮਾਂ ਦੇ ਵਿੱਚ। ਉਸ ਤੋਂ ਬਾਅਦ ਇਹ ਨਿਤਿਨ ਕੋਹਲੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਜਿਹੜੇ ਸਾਰੇ ਵਪਾਰੀ ਹੈ, ਉਹਨਾਂ ਸਾਰਿਆਂ ਤੋਂ ਪੈਸਾ ਇਕੱਠਾ ਨਿਤਿਨ ਕੋਹਲੀ ਉਧਰ ਜਲੰਧਰ ਸੈਂਟਰਲ ਤੋਂ ਕਰਨਗੇ। ਇਸੇ ਤਰ੍ਹਾਂ ਐਮਐਲਏ ਜਗਰੂਪ ਗਿੱਲ ਬਠਿੰਡਾ ਤੋਂ ਜੁੜੇ ਨੇ, ਉਹਨਾਂ ਦੀ ਬਠਿੰਡਾ ਦੇ ਸਾਰੇ ਵਪਾਰੀਆਂ ਤੋਂ ਪੈਸਾ ਇਕੱਠਾ ਕਰਨ ਦੀ ਜ਼ਿੰਮੇਵਾਰੀ ਲੱਗ ਗਈ ਹੈ। ਹੁਣ ਇਹ ਜਿੰਨਾ ਜਿੰਨਾ ਵਿਅਕਤੀਆਂ ਦੇ ਨਾਲ ਸੰਪਰਕ ਸਾਧਣਗੇ, ਸੰਪਰਕ ਕਰਨਗੇ, ਚਾਹੇ ਕੋਈ ਐਨ ਆਰ ਆਈ ਹੈ, ਚਾਹੇ ਵਪਾਰੀ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੱਡੇ ਫਾਇਦੇ ਦਾ ਇਹ ਵੀ ਵਾਅਦਾ ਕਰਨਗੇ। ਇਹ ਆਪਣੇ ਆਪ ਦੇ ਵਿੱਚ ਸਵਾਲ ਹੈ ਜਿਹੜਾ ਕਿ ਅਸੀਂ ਇਸ ਪਲੇਟਫਾਰਮ ਤੋਂ ਚੱਕ ਰਹੇ ਹਾਂ। ਹੁਣ ਜੇਕਰ ਕੋਈ ਵਿਅਕਤੀ ਇੱਛਾ ਜ਼ਾਹਿਰ ਕਰੂਗਾ ਕਿ ਮੈਂ ਦੋ ਕਰੋੜ ਦੇਣਾ, ਮੈਂ ਇੱਕ ਕਰੋੜ ਦੇਣਾ, ਤਾਂ ਸੁਭਾਵਿਕ ਤੌਰ ਤੇ ਚਾਹੂਗਾ ਕਿ ਮੁੱਖ ਮੰਤਰੀ ਨੂੰ ਸਿੱਧਾ ਦੇਵਾਂ ਜਾਂ ਅਰਵਿੰਦ ਕੇਜਰੀਵਾਲ ਨੂੰ ਸਿੱਧਾ ਫੜਾਵਾਂ, ਮੈਂ ਇਹਨਾਂ ਦੇ ਥਰੂ ਕਿਉਂ ਦੇਵਾਂ? ਤਾਂ ਉਸ ਵਾਸਤੇ ਵੀ ਇਸ ਮੀਟਿੰਗ ਦੇ ਵਿੱਚ ਡਿਊਟੀਆਂ ਤੈਅ ਹੋ ਗਈਆਂ। ਇੱਕ ਮਨੀਸ਼ ਸਿਸੋਦੀਆ, ਇੱਕ ਜੈਸਮੀਨ ਸ਼ਾਹ, ਜਿਹੜਾ ਕਿਹਾ ਤੁਹਾਨੂੰ ਅਰਵਿੰਦ ਕੇਜਰੀਵਾਲ ਦੇ ਕਰੀਬੀ, ਜਿਨ੍ਹਾਂ ਨੇ ਕਿਤਾਬ ਲਿਖੀ ਸੀ ਕੇਜਰੀਵਾਲ ਮਾਡਲ। ਲਗਭਗ ਸਾਰੀ ਸਰਕਾਰ ਮੰਨਦੇ ਆ ਕਿ ਕੁਝ ਸਰਕਾਰ ਨੂੰ ਤਾਂ ਇਹੀ ਚਲਾ ਰਹੇ, ਕੁਝ ਮਹਿਕਮੇ ਇਹਨਾਂ ਦੇ ਅਕੋਰਡਿੰਗ ਹੀ ਸਰਕਾਰ ਦੇ ਵਿੱਚ ਚੱਲ ਰਹੇ ਹੈਗੇ ਆ। ਮਨੀਸ਼ ਸਿਸੋਦੀਆ, ਜੈਸਮੀਨ ਸ਼ਾਹ ਤੇ ਰਾਜਵੀਰ ਘੁੰਮਣ, ਜਿਹੜੇ ਕਿ ਓਐਸਡੀ ਹੈ ਭਗਵੰਤ ਮਾਨ ਹੋਣਾ ਦੇ। ਹੁਣ ਇਹਨਾਂ ਦੇ ਨਾਲ ਉਹ ਵਿਅਕਤੀ ਕੋਆਰਡੀਨੇਟ ਕਰਨਗੇ ਜਿਹੜੇ ਕਰੋੜਪਤੀ ਅਸਾਮੀਆਂ ਨੂੰ ਲੈ ਕੇ ਆਉਣਗੇ, ਜਿਹੜਾ ਮੋਟਾ-ਮੋਟਾ ਫੰਡ ਲੈ ਕੇ ਆਉਣਗੇ। ਜੇਕਰ ਕੋਈ ਇੱਛਾ ਰੱਖੂਗਾ ਕਿ ਅਸੀਂ ਭਗਵੰਤ ਮਾਨ ਦੇ ਨਾਲ ਮਿਲਣਾ, ਅਸੀਂ ਕੇਜਰੀਵਾਲ ਹੋਣਾ ਦੇ ਨਾਲ ਮਿਲਣਾ, ਤਾਂ ਇਹ ਤਿੰਨ ਵਿਅਕਤੀ ਤੁਹਾਡੇ ਨਾਲ ਕੋਆਰਡੀਨੇਟ ਕਰਨਗੇ। ਉਸ ਤੋਂ ਬਾਅਦ ਇਸ ਮੀਟਿੰਗ ਦੇ ਵਿੱਚ ਅਮਨ ਅਰੋੜਾ ਦਾ ਵੀ ਜ਼ਿਕਰ ਆਉਂਦਾ। ਅਮਨ ਅਰੋੜਾ ਵੱਲੋਂ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਇੱਕੀ ਲੱਖ ਦੇਣ ਦਾ ਐਲਾਨ ਕਰ ਦਿੱਤਾ ਚਲਦੀ ਮੀਟਿੰਗ ਦੇ ਵਿੱਚ, ਤੇ ਉਸ ਤੋਂ ਵੱਡਾ ਐਲਾਨ ਕਹਿੰਦੇ ਕਿ ਮੈਂ ਤਾਂ ਵੀਹ ਕਰੋੜ ਰੁਪਏ ਇਕੱਠੇ ਕਰੂੰਗਾ ਆਪਣੇ ਆਸ-ਪਾਸ ਦੇ ਵਿਅਕਤੀਆਂ ਤੋਂ, ਵਪਾਰੀਆਂ ਤੋਂ, ਸਭ ਤੋਂ, ਤੇ Rangla Punjab ਸੁਸਾਇਟੀ ਦੇ ਵਿੱਚ ਜਮ੍ਹਾਂ ਕਰਵਾਉਂਗਾ। ਜ਼ਿੰਮੇਵਾਰੀ ਵੀ ਬਣਦੀ ਹੈ, ਸੁਭਾਵਿਕ ਤੌਰ ਤੇ ਪਾਰਟੀ ਦੇ ਪ੍ਰਧਾਨ ਹੈਗੇ ਆ, ਸਭ ਤੋਂ ਵੱਧ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਪੈਸਾ ਇਕੱਠਾ ਪਾਰਟੀ ਵਾਸਤੇ ਕੀਤਾ ਜਾਵੇ, ਪੰਜਾਬ ਵਾਸਤੇ। ਪਰ ਉਸ ਤੋਂ ਵੱਧ ਹੈਰਾਨ ਮੀਤ ਹੇਅਰ ਨੇ ਕੀਤਾ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ। ਮੀਤ ਹੇਅਰ ਨੇ ਵੀ ਕਹਿ ਦਿੱਤਾ ਕਿ ਵੀਹ ਕਰੋੜ ਰੁਪਏ ਉਹ ਵੀ ਇਕੱਠਾ ਕਰਕੇ ਦੇਣਗੇ Rangla Punjab ਸੁਸਾਇਟੀ ਵਾਸਤੇ। ਪਰ ਹੁਣ ਇੱਥੇ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੁਝ ਤਾਂ ਬੋਲੇ, ਪਰ ਕੁਝ ਅਜਿਹੇ ਮੰਤਰੀ ਵੀ ਸੀ, ਕੁਝ ਅਜਿਹੇ ਵਿਅਕਤੀ ਵੀ ਸੀ ਜਿਨ੍ਹਾਂ ਨੇ ਆਪਣੇ ਮੂੰਹ ਦੇ ਉੱਪਰ ਉਂਗਲ ਰੱਖ ਲਈ ਕਿ ਅਸੀਂ ਕੁਝ ਨਹੀਂ ਬੋਲਾਂਗੇ, ਅਸੀਂ ਕੁਝ ਐਲਾਨ ਨਹੀਂ ਕਰਾਂਗੇ। ਜਦੋਂ ਇੱਕ ਵੀਹ ਕਰੋੜ ਰੁਪਏ ਦਾ ਐਲਾਨ ਕਰ ਰਿਹਾ ਹੈ, ਇੱਕ ਇੱਕੀ ਲੱਖ ਖੁਦ ਦੇ ਰਿਹਾ ਹੈਗਾ, ਵੀਹ ਕਰੋੜ ਰੁਪਏ ਇਕੱਠਾ ਕਰਨ ਦੀ ਗੱਲ ਕਰ ਰਿਹਾ, ਤਾਂ ਅਸੀਂ ਸ਼ਾਇਦ ਇਹਨਾਂ ਸਾਹਮਣੇ ਬੋਣੇ ਪੈ ਜਾਂਗੇ, ਇਸੇ ਕਰਕੇ ਸ਼ਾਇਦ ਕੁਝ ਨਹੀਂ ਬੋਲੇ ਹੋਣੇ। ਪਰ ਪੈਸਾ ਉਹਨਾਂ ਨੂੰ ਵੀ ਇਕੱਠਾ ਕਰਨਾ ਪੈਣਾ, ਜ਼ਿੰਮੇਵਾਰੀਆਂ ਉਹਨਾਂ ਦੇ ਉਹਨਾਂ ਦੀ ਵੀ ਲੱਗੀਆਂ ਹੈਗੀਆਂ। ਇਹ ਨਹੀਂ ਹੈ ਕਿ ਜੇਕਰ ਉਹ ਬੋਲੇ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ ਪੈਸਾ ਇਕੱਠਾ ਕਰਨ ਦੀ। ਹੁਣ ਅਸਲ ਦੇ ਵਿੱਚ ਜਿਹੜੀ Rangla Punjab ਸੁਸਾਇਟੀ ਹੈਗੀ ਹੈ, ਇਹ Rangla Punjab ਸੁਸਾਇਟੀ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਸੀ ਵਿੱਤ ਵਿਭਾਗ ਦੇ ਅਧੀਨ, ਜਿਸ ਦੇ ਚੇਅਰਮੈਨ ਵੀ ਬਾਹਰੋਂ ਹੁੰਦੇ ਆ, ਜਿਸ ਦੇ ਕੁਝ ਮੈਂਬਰ ਵੀ ਬਾਹਰੋਂ ਹੁੰਦੇ ਆ। ਆਖਰਕਾਰ ਕਿੱਥੋਂ ਹੁੰਦੇ ਇਹ ਅਸੀਂ ਜਾਣਕਾਰੀ ਨਹੀਂ ਰੱਖਦੇ, ਕੌਣ ਹੁੰਦੇ ਆ ਇਹ ਵੀ ਜਾਣਕਾਰੀ ਨਹੀਂ ਹੈਗੀ। ਪਰ ਮੋਟਾ-ਮੋਟਾ ਤੌਰ ਤੇ ਸਮਝੀਏ ਕਿ ਹੁਣ ਕੀ Rangla Punjab ਸੁਸਾਇਟੀ ਦਾ ਕੋਈ ਹਿਸਾਬ ਕਿਤਾਬ ਦਿੱਤਾ ਜਾਊਗਾ? ਕਿਉਂਕਿ ਜਦੋਂ ਇਹ Rangla Punjab ਸੁਸਾਇਟੀ ਬਣੀ ਸੀ ਤਾਂ ਉਸ ਵਕਤ ਮੁੱਖ ਮੰਤਰੀ ਹੋਣਾ ਨੇ ਐਲਾਨ ਕੀਤਾ ਸੀ, ਭਗਵੰਤ ਮਾਨ ਹੋਣਾ ਨੇ, ਕਿ ਜਿਹੜੇ ਐਨ ਆਰ ਆਈ ਵੀਰ ਹੈਗੇ ਆ ਉਹ ਪੰਜਾਬ ਦੇ ਵਿੱਚ ਸਕੂਲਾਂ ਨੂੰ ਅਡੋਪਟ ਕਰਨ, ਉਹ ਪੰਜਾਬ ਦੇ ਵਿੱਚ ਪਿੰਡਾਂ ਨੂੰ ਅਡੋਪਟ ਕਰਨ। ਜੇ ਚਾਹਣਗੇ ਤਾਂ ਐਨ ਆਰ ਆਈ ਵੀਰ ਉਹ ਸਕੂਲਾਂ ਦੇ ਨਾਮ ਉਹਨਾਂ ਦੇ ਪੁਰਖਿਆਂ ਦੇ ਉੱਪਰ ਰੱਖ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਇਸ ਸੁਸਾਇਟੀ ਦੇ ਵਿੱਚ ਕਿੰਨਾ ਪੈਸਾ ਆਇਆ, ਕਿੱਥੋਂ ਕਿੱਥੋਂ ਆਇਆ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਸੀਐਮ ਫੰਡ ਦਾ ਤਾਂ ਅਕਸਰ ਆਪਾਂ ਕਹੀਏ ਕਿ ਜਾਣਕਾਰੀ ਮਿਲ ਸਕਦੀ ਹੈ, ਪਰ ਇਸ Rangla Punjab ਸੁਸਾਇਟੀ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ ਹਜੇ ਤੀਕਰ ਤਾਂ। ਉਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਬੀਤੇ ਦਿਨ ਇੱਕ ਸਪੈਸ਼ਲ ਵੀਡੀਓ ਬਣਾ ਕੇ ਇਸ ਦੀ ਅਪੀਲ ਕੀਤੀ ਗਈ ਸੀ ਕਿ Rangla Punjab ਸੁਸਾਇਟੀ ਦੇ ਵਿੱਚ ਤੁਸੀਂ ਪੈਸਾ ਦਿਓ। ਉਸ ਤੋਂ ਬਾਅਦ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਲੱਗੇ, ਵੱਡੇ ਵੱਡੇ ਵੈਬਸਾਈਟਾਂ ਤੇ ਇਸ਼ਤਿਹਾਰ ਚੱਲੇ ਤੇ ਹੁਣ ਮੀਟਿੰਗਾਂ ਵੀ ਹੋ ਰਹੀਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੰਮ ਵਧਣ ਵਾਲਾ ਹੈ, ਵੱਡੇ ਪੱਧਰ ਉੱਪਰ ਪੈਸਾ ਇਕੱਠਾ ਕੀਤਾ ਜਾਣਾ Rangla Punjab ਸੁਸਾਇਟੀ ਦੇ ਅਧੀਨ। ਸੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਜ਼ਿਆਦਾ ਇਕੱਠਾ ਨਾ ਕਰਨਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਖੜੇ ਕਰਦਾ, ਕਿਉਂਕਿ ਜੇਕਰ ਹਰ ਪੀੜ ਪੀੜਤਾ ਦੀ ਮਦਦ ਕਰਨੀ ਹੈ ਤਾਂ ਫਿਰ ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਪੈਸਾ ਇਕੱਠਾ ਕਰਕੇ ਉਹ ਮਦਦ ਕੀਤੀ ਜਾ ਸਕਦੀ ਹੈ। ਕਾਰਨ ਕੀ ਹੈ ਹੁਣ Rangla Punjab ਸੁਸਾਇਟੀ ਦੇ ਵਿੱਚੋਂ ਪੈਸਾ ਇਕੱਠਾ ਕਰਨ ਦੀ ਜਾਂ ਸੁਸਾਇਟੀ ਦੇ ਵਿੱਚ ਰਾਹੀਂ ਪੈਸਾ ਇਕੱਠਾ ਕਰਨ ਦੀ? ਕਿ ਕੋਈ ਹਿਸਾਬ ਨਹੀਂ ਦੇਣਾ ਪਊਗਾ? ਕੀ ਕੋਈ ਪੁੱਛਗਿੱਛ ਕਰਨ ਵਾਲਾ ਨਹੀਂ ਹੈਗਾ? ਕਿ ਇਸ ਨੂੰ ਦੂਜੇ ਕੰਮਾਂ ਵਾਸਤੇ ਵੀ ਵਰਤਿਆ ਜਾ ਸਕਦਾ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ।
ਹੌਲੀ ਹੌਲੀ ਇਸ ਦੇ ਵੀ ਅਸੀਂ ਖੁਲਾਸੇ ਕਰਾਂਗੇ, ਪਰ ਸਵਾਲ ਹੋਰ ਵੀ ਬਹੁਤ ਸਾਰੇ ਖੜੇ ਹੋ ਗਏ ਹੁਣ ਇਸ Rangla Punjab ਸੁਸਾਇਟੀ ਦੇ ਵਿੱਚ ਕਿ ਫੰਡ ਕਿਉਂ ਇਕੱਠਾ ਕੀਤਾ ਜਾ ਰਿਹਾ, ਕਿ ਸਾਰਾ ਫੰਡ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੂਗਾ? ਹਾਲਾਂਕਿ ਮੁੱਖ ਮੰਤਰੀ ਤਾਂ ਇਹ ਵੀ ਪੋਸਟ ਪਾ ਚੁੱਕੇ ਥੋੜੀ ਦੇਰ ਪਹਿਲਾਂ ਕਿ ਇੱਕ ਹਜ਼ਾਰ ਦਾਨੀ ਸੱਜਣ ਇਸ Rangla Punjab ਸੁਸਾਇਟੀ ਦੇ ਵਿੱਚ ਮਦਦ ਦੇ ਲਈ ਅੱਗੇ ਆ ਚੁੱਕੇ ਆ, ਤੇ ਮੁੱਖ ਮੰਤਰੀ ਨੇ ਪਰਸਨਲ ਤੌਰ ਤੇ ਕਿਹਾ ਕਿ ਮੈਂ ਤਿੰਨ ਸੌ ਵਿਅਕਤੀਆਂ ਦੇ ਨਾਲ, ਤਿੰਨ ਸੌ ਐਨ ਆਰ ਆਈਜ਼ ਦੇ ਨਾਲ ਗੱਲਬਾਤ ਕਰੂੰਗਾ ਕਿ ਉਹ ਪੰਜਾਬ ਵਾਸਤੇ ਪੈਸਾ ਡੋਨੇਟ ਕਰਨ, Rangla Punjab ਸੁਸਾਇਟੀ ਦੇ ਵਿੱਚ ਹਿੱਸਾ ਪਾਉਣ, ਤਾਂ ਜੋ ਪੰਜਾਬ ਦੀ ਮਦਦ ਹੋ ਸਕੇ। ਹੁਣ ਸਵਾਲ ਅਸੀਂ ਇੱਥੇ ਇਹ ਖੜਾ ਕਰ ਰਹੇ ਹਾਂ ਕਿ Rangla Punjab ਸੁਸਾਇਟੀ ਦੇ ਨਾਮ ਹੇਠ ਜਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਇਸ ਦੇ ਤਰੀਕੇ ਦੇ ਨਾਲ ਕੀ ਪੰਜਾਬ ਦੇ ਜਾਂ ਐਨ ਆਰ ਆਈਆਂ ਨੂੰ ਜਾਂ ਦੁਨੀਆ ਭਰ ਦੇ ਕੁਝ ਅਜਿਹੇ ਦਾਨੀ ਸੱਜਣਾ ਨੂੰ ਕਿਤੇ ਗੁੰਮਰਾਹ ਕਰਨ ਦੀ ਤਾਂ ਕੋਸ਼ਿਸ਼ ਨਹੀਂ ਹੈਗੀ? ਕੀ ਇਹ ਸੁਨਿਸ਼ਚਿਤ ਕੀਤਾ ਜਾਊਗਾ ਕਿ ਜਿਹੜਾ Rangla Punjab ਸੁਸਾਇਟੀ ਦੇ ਵਿੱਚ ਫੰਡ ਆਊਗਾ ਉਹ ਸਾਰਾ ਦਾ ਸਾਰਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲੱਗੂਗਾ, ਜਦੋਂ ਕਿ ਤੁਹਾਡੇ ਕੋਲ ਇੱਕ ਅਲੱਗ ਤੋਂ ਸੀਐਮ ਰਿਲੀਫ ਫੰਡ ਹੈਗਾ? ਕੀ ਕੇਂਦਰ ਸਰਕਾਰ ਨੇ ਜੋ ਪੈਸਾ ਭੇਜਿਆ ਉਸ ਦੀ ਜਾਣਕਾਰੀ ਜਨਤਕ ਹੋ ਜਾਂਦੀ ਹੈ, ਸੀਐਮ ਫੰਡ ਰਿਲੀਫ ਦੀ ਜਾਣਕਾਰੀ ਜਨਤਕ ਹੋ ਜਾਂਦੀ ਹੈ, ਕਿ ਤੁਸੀਂ ਇਸ ਦੀ ਜਾਣਕਾਰੀ ਵੀ ਹੁਣ ਜਨਤਕ ਕਰੋਗੇ? ਉਹ ਨਾਮ, ਉਹ ਨੰਬਰ, ਜਿਵੇਂ ਹੁਣ ਕੁਝ ਅਦਾਰੇ ਕਰਦੇ ਹੈਗੇ ਆ ਕਿ ਇੱਕ ਇੱਕ ਚੀਜ਼ ਲਿਖਦੇ ਕਿ ਇੱਥੋਂ ਇੰਨਾ ਪੈਸਾ ਆਇਆ, ਇੱਥੋਂ ਇੰਨੇ ਫੰਡ ਆਏ, ਇਹ ਇਸ ਸੱਜਣ ਦਾ ਪੈਸਾ ਆਇਆ ਤੇ ਇਹ ਜਿਹੜਾ ਸਾਰਾ ਪੈਸਾ ਹੈਗਾ ਆ ਇਸ ਘਰ ਨੂੰ ਗਿਆ, ਇਸ ਦਾ ਘਰ ਬਣਾ ਕੇ ਦਿੱਤਾ, ਇੱਥੇ ਆ ਡੰਗਰ ਮਰ ਗਏ ਸੀ, ਅਸੀਂ ਉਹਨਾਂ ਨੂੰ ਵੱਧ ਦਿੱਤਾ ਕਿਉਂਕਿ ਲਿਮੀਟੇਸ਼ਨ ਤਾਂ ਥੋੜੀ ਸੀਗੀ, ਅਸੀਂ ਵੱਧ ਦੇਣਾ ਸੀਗਾ, ਤਾਂ ਆ ਸਾਰਾ ਉੱਥੋਂ ਇੱਧਰ ਲਗਾਇਆ ਗਿਆ, ਆ ਅਸੀਂ ਸਕੂਲ ਬਣਾ ਦਿੱਤਾ। ਕਿ ਇਹ ਸਾਰੀ ਜਾਣਕਾਰੀ ਜਨਤਕ ਕੀਤੀ ਜਾਊਗੀ? ਸਵਾਲ ਸਭ ਤੋਂ ਅਹਿਮ ਇਹ ਹੋ ਜਾਂਦਾ ਕਿਉਂਕਿ ਕਿਤੇ ਨਾ ਕਿਤੇ ਜਿਹੜੇ ਸਰਕਾਰ ਕ੍ਰਾਈਸਿਸ 'ਚ ਚੱਲ ਰਹੀ ਹੈ, ਆਮ ਆਦਮੀ ਪਾਰਟੀ ਵੀ ਇਸ ਵਕਤ ਕ੍ਰਾਈਸਿਸ 'ਚ ਚੱਲ ਰਹੀ ਹੈ, ਪੈਸਿਆਂ ਦੀ ਲੋੜ ਹੈਗੀ ਹੈ, ਇਲੈਕਸ਼ਨਾਂ ਦੇ ਵਿੱਚ ਵੀ ਲੋੜ ਪੈਂਦੀ ਹੈਗੀ ਹੈ, ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਲੋੜਾਂ ਹੁੰਦੀਆਂ, ਲੋਕ ਸਭ ਜਾਣਦੇ ਹੈਗੇ ਆ। ਤਾਂ ਸਵਾਲ ਇਹੀ ਹੈ ਕਿ Rangla Punjab ਸੁਸਾਇਟੀ ਦੇ ਨਾਮ ਤੇ ਕਿਤੇ ਲੋਕਾਂ ਦੀ ਲੁੱਟ ਤਾਂ ਨਹੀਂ ਹੋਊਗੀ? ਧੰਨਵਾਦ, ਬਣੇ ਰਹੋ Point of Punjab ਦੇ ਨਾਲ।